ਅਸੀਂ ਪ੍ਰਸ਼ਾਸਨ ਦੀ ਵੇਟ ਕਰਾਂਗੇ। ਜੇ ਬੁੱਧਵਾਰ ਪਰਚਾ ਦਰਜ ਪ੍ਰਸ਼ਾਸਨ ਨੇ ਕਰਤਾ, ਦੋਸ਼ੀ ਫੜ ਲਿਆ, ਠੀਕ ਆ, ਧੰਨਵਾਦ। ਨਹੀਂ ਤਾਂ ਸਾਨੂੰ ਫਿਰ ਮਜਬੂਰਨ ਪੂਰੀਆਂ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ।
ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਪਿੰਡ ਬੱਗੇ ਕੇ ਖੁਰਦ ਤੇ ਪਿੰਡ ਸਿੱਧੂ ਫਿਰੋਜ਼ਪੁਰ ਦੀ ਵੱਡੀ ਘਟਨਾ। ਦੋਸਤੋ, ਗੁਰੂ ਘਰਾਂ 'ਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਚੋਰ ਗੋਲਕਾਂ 'ਚੋਂ ਗੁਰੂ ਘਰ ਦੀ ਮਾਇਆ ਕੱਢ ਕੇ ਲੈ ਜਾਂਦੇ। ਸਾਡਾ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਸੁੱਤੀ ਪਈ ਹੈ। ਜੇ ਐਸਜੀਪੀਸੀ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਤਾਂ ਸੁਖਬੀਰ ਬਾਦਲ ਦੇ ਮਸਲਿਆਂ ਤੋਂ ਵਿਹਲ ਨਹੀਂ ਮਿਲਦੀ, ਸੋ ਕੋਈ ਵੀ ਢੁਕਵੇਂ ਕਦਮ ਨਹੀਂ ਚੁੱਕੇ ਜਾਂਦੇ। ਚੋਰ ਬੇਖੌਫ ਆਉਂਦੇ ਤੇ ਘਟਨਾ ਨੂੰ ਅੰਜਾਮ ਦੇ ਕੇ ਚਲੇ ਜਾਂਦੇ। ਆਓ ਸੁਣਦੇ ਹਾਂ ਪ੍ਰਧਾਨ lakhvir singh mahalam ਦਾ ਕੀ ਕਹਿਣਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਿਛਲੇ ਦਿਨੀ ਪੰਜ ਫਰਵਰੀ ਨੂੰ ਪਿੰਡ ਬੱਗੇ ਕੇ ਖੁਰਦ ਤੇ ਪਿੰਡ ਸਿੱਧੂ ਵਿੱਚ ਕਿਸੇ ਸ਼ਰਾਰਤੀ ਬੰਦੇ ਨੇ ਜੋੜੇ ਪਾ ਕੇ ਗੁਰੂ ਘਰ ਦੇ ਵਿੱਚ ਐਂਟਰ ਹੋ ਕੇ ਉੱਥੋਂ ਗੁਰੂ ਘਰ ਦੀਆਂ ਗੋਲਕਾਂ ਭੰਨ ਕੇ ਮਾਇਆ ਕੱਢ ਕੇ ਤੇ ਸਾਡੀ ਸਾਰੀ ਕੌਮ ਦੇ ਹਿਰਦਿਆਂ ਨੂੰ ਠੇਸ ਪਹੁੰਚੀ ਆ। ਇੱਕ ਐਫ ਆਰ ਦਰਜ ਹੋਈ ਆ, ਉਹ ਵੀ ਕੱਲੀ ਚੋਰੀ ਦੀ ਹੋਈ ਆ, ਦੋ ਸੌ ਪਚਾਨਵੇਂ ਜਾਂ ਦੋ ਸੌ ਅਠਾਨਵੇਂ ਕਿਹੜੀ ਬੇਅਦਬੀ ਧਾਰਾ ਨਹੀਂ ਪੁਲਿਸ ਨੇ ਪਰਚਾ ਦਰਜ ਨਹੀਂ ਕੀਤਾ ਪ੍ਰਸ਼ਾਸਨ ਨੇ। ਅਸੀਂ ਅੱਜ ਇੱਥੇ ਡੀਐਸਪੀ ਸਾਹਿਬ ਨੂੰ ਮਿਲ ਕੇ, ਕੱਲ ਐਸਪੀਡੀ ਸਾਹਿਬ ਨਾਲ ਗੱਲ ਹੋਈ ਸੀ, ਇਹਨਾਂ ਕਿਹਾ ਵੀ ਅਸੀਂ ਬੰਦਾ ਅੱਜ ਉਹ ਟਰੇਸ ਹੋ ਗਿਆ, ਪਤਾ ਲੱਗ ਗਿਆ ਸਾਨੂੰ, ਉਹਦਾ ਪਿਓ ਚੁੱਕ ਲਿਆ ਹੈ, ਉਹਦਾ ਪਿਓ ਚੁੱਕਿਆ ਗਿਆ ਹੈ। ਜੇ ਤਾਂ ਪ੍ਰਸ਼ਾਸਨ ਉਹਦੇ ਤੇ ਉਹਨੂੰ ਚੁੱਕ ਕੇ ਉਹਦੇ ਉਹਦਾ ਰਿਮਾਂਡ ਲੈ ਕੇ ਉਹਦੇ ਤੇ ਸਾਰੀਆਂ ਧਾਰਾਂ ਦਾ ਪਰਚਾ ਦਰਜ ਕਰੇ ਤੇ ਕਿਹੜੀ ਇਹ ਦੋ ਸੌ ਇੱਕ ਦੋ ਥਾਣੇ ਦਾ ਮਸਲਾ, ਇੱਕ ਥਾਣਾ ਹਰਫਕੇ ਦਾ ਮਸਲਾ ਤੇ ਇੱਕ ਥਾਣਾ ਸਦਰ ਦਾ, ਦੋ ਥਾਣੇ ਦੇ ਵੱਖੋ ਵੱਖ ਐਫ ਆਰ ਦਰਜ ਹੋਣ। ਤਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨ ਵਾਸਤੇ ਆਏ ਆ, ਜੇ ਤੁਸੀਂ ਕੱਲ ਆਏ ਤਾਂ ਸੋਮ, ਮੰਗਲ, ਬੁੱਧ, ਬੁੱਧਵਾਰ ਤੱਕ ਅਸੀਂ ਪ੍ਰਸ਼ਾਸਨ ਦੀ ਵੇਟ ਕਰਾਂਗੇ। ਜੇ ਬੁੱਧਵਾਰ ਪਰਚਾ ਦਰਜ ਪ੍ਰਸ਼ਾਸਨ ਨੇ ਕਰਤਾ, ਦੋਸ਼ੀ ਫੜ ਲਿਆ, ਠੀਕ ਆ, ਧੰਨਵਾਦ। ਨਹੀਂ ਤਾਂ ਸਾਨੂੰ ਫਿਰ ਮਜਬੂਰਨ ਪੂਰੀਆਂ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਆਪਦੇ ਮਾਧਿਅਮ ਰਾਹੀਂ, ਭਾਈ ਸਾਡਾ ਬੁੱਧਵਾਰ ਨੂੰ ਸਾਰੀਆਂ ਜਥੇਬੰਦੀਆਂ ਸਾਥ ਦੇਣ। ਅਸੀਂ ਇੱਥੇ ਚਾਹੇ ਐਸਐਸਪੀ ਦਫ਼ਤਰ ਲਾਈਏ, ਕਿਤੇ ਵਿੱਚ ਚੌਂਕ ਤੇ ਉੱਥੇ ਉਹ ਦੱਸਦੇ ਹਾਂ ਸੰਗਤਾਂ ਨੂੰ ਮੌਕੇ ਤੇ ਵੱਡਾ ਉੱਥੇ ਸਾਨੂੰ ਰੋਡ ਜਾਮ ਕਰਨਾ ਪਊਗਾ ਜਾਂ ਕੋਈ ਪ੍ਰਦਰਸ਼ਨ ਕਰਨਾ ਪਊਗਾ। ਉਹ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ ਨੂੰ ਬੇਨਤੀ ਕਰਦਾ, ਅੱਜ ਫਿਰ ਦੁਬਾਰਾ ਐਸਐਸਪੀ ਸਾਹਿਬ ਨੂੰ ਮਿਲਣਾ ਹੈ, ਐਸੀ ਨਹੀਂ ਮਿਲੇ, ਡੀਐਸਪੀ ਸਾਹਿਬ ਨਾਲ ਗੱਲ ਹੋਈ, ਸਾਨੂੰ ਵਿਸ਼ਵਾਸ ਹੋਇਆ, ਅਸੀਂ ਦਿਹਾੜੀਆਂ 'ਚ ਕਾਰਵਾਈ ਕਰਕੇ ਦੋ ਸੌ ਪਚਾਨਵੇਂ ਸਾਰੀਆਂ ਧਾਰਾਂ ਦਾ ਪਰਚਾ ਦਰਜ ਕਰਕੇ ਤੇ ਅਸੀਂ ਉਹਦੀ ਕਾਰਵਾਈ ਕਰਾਂਗੇ। ਜੇ ਪ੍ਰਸ਼ਾਸਨ ਨੇ ਕਰਤੀ ਧੰਨਵਾਦ, ਜੇ ਨਾ ਕੀਤੀ ਫਿਰ ਸਾਨੂੰ ਮਜਬੂਰਨ ਬੁੱਧਵਾਰ ਨੂੰ ਵੱਡਾ ਸੰਘਰਸ਼ ਦਾ ਇੱਥੇ ਐਲਾਨ ਕਰਨਾ ਪਊ। ਇਹ ਲਾਵਾਂਗੇ, ਧਰਨਾ ਲਾਵਾਂਗੇ। ਸਾਰੀਆਂ ਜਥੇਬੰਦੀਆਂ ਵਿਚਾਰ ਕਰਕੇ ਫਿਰ ਉਹਦੀ ਜ਼ਿੰਮੇਵਾਰੀ ਸਿਵਲ ਪ੍ਰਸ਼ਾਸਨ ਦੀ ਹੋਊਗੀ ਤੇ ਪੁਲਿਸ ਪ੍ਰਸ਼ਾਸਨ ਦੀ ਹੋਊਗੀ ਤੇ ਪੰਜਾਬ ਸਰਕਾਰ ਦੀ ਹੋਊਗੀ। ਇਹ ਸਾਰੀਆਂ ਭਾਈ ਜਸਪਾਲ ਸਿੰਘ ਮੇਰੇ ਨਾਲ ਖੜੇ ਨੇ ਅੱਜ, ਅਸੀਂ ਆਪਣੇ ਪਿੰਡ ਬੱਗੇ ਖੁਰਦ ਦੇ ਸਾਰੇ ਮੋਹਤਬਰ ਆਦਮੀ ਖੜੇ ਨੇ, ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਸਿੱਧੂ ਪਿੰਡ ਵਾਲਿਆਂ ਨੂੰ ਕਰਾਂਗਾ ਤੇ ਸੋਮਵਾਰ ਭਾਈ ਆਪਣਾ ਬੁੱਧਵਾਰ ਸਾਰੇ ਪ੍ਰਸਾਦ ਦੇ ਕੇ ਆਪਾਂ ਸਾਰੇ ਵਿਚਾਰ ਕਰਕੇ ਸਾਰੀ ਕੌਮ ਨੂੰ ਤੇ ਆਪਾਂ ਧਰਨਾ ਲਾਵਾਂਗੇ ਤੇ ਕਿਹੜੇ ਦੋਸ਼ੀ ਭਾਈ ਫੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਤੁਸੀਂ ਗੁਰੂ ਘਰ ਦੀ ਵੀਡੀਓ ਸੁਣੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਪ੍ਰਧਾਨ lakhvir singh mahalam ਨੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਚੇਤਾਵਨੀ, ਜੇ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਜਥੇਬੰਦੀਆਂ ਵੱਡਾ ਐਕਸ਼ਨ ਲੈਣਗੀਆਂ। ਸੋ ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਸੋ ਧੰਨਵਾਦ।